Punjab ਸਰਕਾਰ ਵੱਲੋਂ ਸਰਹੱਦ ਪਾਰ ਤੋਂ ਨਸ਼ਿਆਂ ਅਤੇ ਹਥਿਆਰਾਂ ਦੀ ਸਪਲਾਈ ਰੋਕਣ ਦੇ ਲਈ ਐਂਟੀ ਡਰੋਨ ਸਿਸਟਮ ਲਗਾਇਆ ਗਿਆ। ਤਾਂ ਸੀਐਮ ਮਾਨ ਵੱਲੋਂ ਕੁਝ ਦਿਨ ਪਹਿਲਾਂ ਐਂਟੀ ਡਰੋਨ ਸਿਸਟਮ ਦਾ ਉਦਘਾਟਨ ਕੀਤਾ ਸੀ। ਤਾਂ ਫਿਰੋਜ਼ਪੁਰ ਦੇ ਵਿੱਚ ਬਾਜ ਅੱਖ ਯਾਨੀ ਕਿ ਐਂਟੀ ਡਰੋਨ ਸਿਸਟਮ ਸ਼ੁਰੂ ਹੋ ਚੁੱਕਿਆ ਹੈ। ਤਾਂ ਜ਼ਿਲ੍ਹੇ ਦੇ ਸਰਹੱਦੀ ਖੇਤਰ ਦੇ ਵਿੱਚ ਐਂਟੀ ਡਰੋਨ ਸਿਸਟਮ ਤਾਇਨਾਤ ਕਰ ਦਿੱਤਾ ਗਿਆ ਹੈ। ਪਾਕਿਸਤਾਨ ਤੋਂ ਡਰੋਨਾਂ ਦੇ ਰਾਹੀਂ ਹੋ ਰਹੀ ਨਸ਼ਿਆਂ ਅਤੇ ਹਥਿਆਰਾਂ ਦੀ ਤਸਕਰੀ ਦੇ ਖਿਲਾਫ ਪੰਜਾਬ ਪੁਲਿਸ ਦੀ ਫੌਜੀ ਅਤੇ ਤਕਨੀਕੀ ਜੰਗ ਦੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਪੰਜਾਬ ਹੁਣ ਹੋਰ ਵੀ ਸੁਰੱਖਿਅਤ ਸੂਬਾ ਬਣਦਾ ਨਜ਼ਰ ਆਵੇਗਾ। ਤਾਂ ਫਿਰੋਜ਼ਪੁਰ ਦੇ ਵਿੱਚ ਬਾਜ ਅੱਖ ਐਂਟੀ ਡਰੋਨ ਸਿਸਟਮ ਦੀ ਸ਼ੁਰੂਆਤ ਹੋਈ ਹੈ। ਇਸ ਸੰਬੰਧੀ ਜ਼ਿਲ੍ਹਾ ਪੁਲਿਸ ਮੁਖੀ ਭੁਪਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਹੈ ਕਿ ਇਸ ਸਿਸਟਮ ਦੇ ਰਾਹੀਂ ਸਰਹੱਦ ਪਾਰ ਤੋਂ ਡਰੋਨ ਸਿਸਟਮ ਰਾਹੀਂ ਹੁੰਦੀ ਤਸਕਰੀ ਨੂੰ ਠੱਲ ਪਵੇਗੀ। ਤਾਂ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੁਝ ਦਿਨ ਪਹਿਲਾਂ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਐਂਟੀ ਡਰੋਨ ਸਿਸਟਮ ਦੀ ਸ਼ੁਰੂਆਤ ਕੀਤੀ ਗਈ ਸੀ, ਉਦਘਾਟਨ ਕੀਤਾ ਗਿਆ ਸੀ। ਤਾਂ ਹੁਣ ਇਹ ਐਂਟੀ ਡਰੋਨ ਸਿਸਟਮ ਨੇ ਜਿਹੜੇ ਸਰਹੱਦੀ ਏਰੀਆ ਦੇ ਵਿੱਚ ਤਾਇਨਾਤ ਕਰ ਦਿੱਤੇ ਗਏ ਨੇ, ਜੋ ਕਿ ਦੁਸ਼ਮਣਾਂ ਦੇ ਉੱਤੇ ਬਾਜ ਵਰਗੀ ਅੱਖ ਰੱਖਣਗੇ।
ਇਹ ਇਹ ਜੀ ਬੜਾ ਅ, ਜਿਹੜੇ ਪੰਜਾਬ ਸਰਕਾਰ ਵੱਲੋਂ, ਅ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਬੜਾ ਵਧੀਆ ਇੱਕ ਉਪਰਾਲਾ ਜਿਹੜਾ ਕੀਤਾ ਗਿਆ, ਜਿਹਦੇ ਵਿੱਚ ਅ, ਜਿਹੜੇ ਵੀ ਡਰੋਨ ਕੋਈ ਪਾਕਿਸਤਾਨ ਤੋਂ ਜਿਹੜੇ ਸਮਗਲਰਸ ਯੂਜ਼ ਕਰਦੇ ਆ, ਤੇ ਉਹ ਡਰੋਨਸ ਦੇ ਉੱਤੇ, ਜਿਵੇਂ ਕਿ ਇਹਦਾ ਨਾਂ ਰੱਖਿਆ ਬਾਜ਼ ਅੱਖ, ਇਹ ਐਂਟੀ ਡਰੋਨ ਸਿਸਟਮ ਹੈ, ਜਿਹਦੇ ਵਿੱਚ ਕੋਈ ਡਰੋਨ ਸਾਡੇ ਹੁਣ ਅ, ਸਾਡੀ ਨਿਗਾਹ 'ਚ ਹੋਊਗਾ ਤੇ ਇਸ 'ਤੇ ਵੀ ਜਿਹੜਾ ਡਰੱਗਸ ਦੇ ਅਗੇਂਸਟ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਸਾਨੂੰ ਬਹੁਤ ਇਹਦੀ ਸਹਾਇਤਾ ਮਿਲੂਗੀ ਤੇ ਅਸੀਂ ਹੋਰ ਵੀ ਵੱਧ ਜਿਹੜੇ ਸਮਗਲਰਸ ਨੂੰ ਤੇ ਜਿਹੜੇ ਡਰੋਨਸ ਨੂੰ ਆਉਂਦੇ ਰੋਕ ਸਕਦੇ ਹਾਂ, ਤਾਂ ਕਿ ਆਪਣੇ ਏਰੀਏ ਦੇ ਵਿੱਚ ਇਹ ਡਰੋਨਸ ਰਾਹੀਂ ਜਿਹੜੀ ਸਮਗਲਿੰਗ ਹੁੰਦੀ ਹੈ ਉਹ ਨਾ ਹੋਵੇ।
ਸਰ, ਇਹਦੀਆਂ ਹੋਰ ਕੀ ਐਕਟੀਵਿਟੀਆਂ ਹੋਣਗੀਆਂ, ਜਿਵੇਂ ਸਰਹੱਦੀ ਏਰੀਏ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ?
ਹਾਂਜੀ, ਇਹ ਬ- ਇਹੀ ਹੈ ਜੀ ਵੀ ਜਿਹਦੇ ਕਿ ਡਰੋਨ ਆਉਂਦਾ, ਸਾਨੂੰ ਉਸ ਦੀ ਜਾਣਕਾਰੀ ਮਿਲ ਜਾਇਆ ਕਰੂਗੀ ਤੇ ਉਸ ਨੂੰ ਉਸ 'ਤੇ ਅ, ਅ, ਉਹਨੂੰ ਆਪਾਂ ਨੀਚੇ ਵੀ ਗਿਰਾ ਸਕਦੇ ਹਾਂ, ਢੇਗ ਵੀ ਲਿਆ ਕਰਾਂਗੇ ਉਹਨਾਂ ਨੂੰ।
ਇਸ ਤਰ੍ਹਾਂ ਨਸ਼ਾ ਤਸਕਰਾਂ ਦਾ ਵੀ ਪਤਾ ਲੱਗ ਸਕੇਗਾ ਜੀ?
ਬਿਲਕੁਲ ਜੀ, ਬਿਲਕੁਲ। ਜੇ ਜਿਹੜੇ ਪਾਸੇ ਜਾ ਰਿਹਾ ਹੋਊਗਾ ਜੇ ਡਰੋਨ ਨੂੰ ਆਪਾਂ ਨੂੰ ਉਸ ਦਾ ਪਤਾ ਲੱਗ ਸਕਦਾ ਵੀ ਕਿੱਥੋਂ ਆ ਰਿਹਾ, ਕਿੱਧਰ ਜਾ ਰਿਹਾ, ਤੇ ਉੱਥੇ ਕੋਈ ਨਾ ਕੋਈ ਜੇ ਇਮੀਡੀਏਟਲੀ ਅਸੀਂ ਰੇਡ ਕਰਾਂਗੇ ਤਾਂ ਉਹਨਾਂ ਨੂੰ ਫੜ ਲਿਆ ਕਰਾਂਗੇ।